ਪਰਮਾਤਮਾ ਦੀ ਕਿਰਪਾ ਭਾਜੀ, ਲਾਲਕਾ ਸਾਹਿਬ ਨਾਲ ਨਾਭਾ ਹਲਕੇ ਚ ਆਇਆ ਔਰ ਤੁਸੀਂ ਦੇਖੋ, ਇੱਧਰ ਨੂੰ ਕਰ। ਤੁਸੀਂ ਦੇਖੋ ਵੀ 47 ਡਿਗਰੀ ਟੈਂਪਰੇਚਰ 'ਚ ਹਜ਼ਾਰਾਂ ਦਾ ਇਕੱਠ, ਮਤਲਬ ਰੈਲੀਆਂ ਹੀ ਹੋ ਰਹੀਆਂ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਇਸ ਇਕੱਠ ਤੋਂ ਇਹ ਗੱਲ ਬਿਲਕੁਲ ਕਲੀਅਰ ਹੁੰਦੀ ਜਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਲੀਡ ਨਾਲ ਜਿੱਤ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈਗਾ। ਇਹ ਨਾ ਰਿਵਾਜ ਹੋ ਗਿਆ, ਦੋ ਟਰਮਾਂ ਹੋ ਗਈਆਂ, ਰੱਜ ਕੇ ਝੂਠ ਬੋਲ ਕੇ ਸਰਕਾਰਾਂ ਬਣਾ ਲਈਆਂ। ਬਾਅਦ 'ਚ ਜਿਹੜੀਆਂ ਬਾਦਲ ਸਾਹਿਬ ਨੇ ਸਕੀਮਾਂ ਜਾਰੀ ਕਰੀਆਂ ਸੀ, ਉਹ ਸਕੀਮਾਂ ਬੰਦ ਕਰ ਦੀਆਂ ਸਾਰੀਆਂ ਹੀ। ਤੁਸੀਂ ਦੇਖੋ, ਕਦੇ ਤਾਂ ਕਹਿੰਦੇ ਤੇ ਘਿਓ, ਚਾਹ, ਚੀਨੀ ਦੇਵਾਂਗੇ, ਹਰ ਘਰ ਨੌਕਰੀ ਦੇਵਾਂਗੇ, ਕਾਂਗਰਸੀ ਕਹੇ ਕਰਾਂ ਤੇ। ਇਹ ਕਹਿੰਦੇ ਤੇ 1000 ਰੁਪਈਆ ਦੇਵਾਂਗੇ। ਦੇਣਾ ਤਾਂ ਕਿਆ, ਕੱਲੀ ਕਣਕ ਨਹੀਂ, ਜਿਹੜੀ ਕਣਕ ਆਪਾਂ 30 ਕਿਲੋ ਦਿੰਦੇ ਤੇ ਉਹ 5 ਕਿਲੋ ਤੇ ਆ ਗਈ।
ਉਹ ਵੀ ਨਹੀਂ ਆਈ ਕਈ।
ਉਹ ਵੀ ਨਹੀਂ, ਬਹੁਤ 30 19 ਪਿੰਡਾਂ 'ਚ ਉਹ ਵੀ ਨਹੀਂ ਮਿਲੀ ਕਿਸੇ ਗਰੀਬ ਨੂੰ। ਔਰ ਮੈਨੂੰ ਲੱਗਦਾ ਵੀ ਆ ਇਲੈਕਸ਼ਨਾਂ ਤੋਂ ਬਾਅਦ ਟੋਟਲੀ ਉਹ ਬੰਦ ਕਰ ਦੇਣਗੇ। ਸੋ ਅਜੇ ਤਾਂ ਇਲੈਕਸ਼ਨ ਆ, ਤੁਸੀਂ ਦੇਖੋ ਵੀ ਇਲੈਕਸ਼ਨਾਂ ਦੇ ਦਿਨਾਂ 'ਚ ਹੀ ਜੇ ਪੂਰੀ ਕਣਕ ਨਹੀਂ ਦੇ ਸਕ ਰਹੇ, ਇਲੈਕਸ਼ਨਾਂ ਤੋਂ ਬਾਅਦ ਇਹ ਕਿਆ ਕਰਨਗੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਮਹਾਰਾਣੀ ਪਰਨੀਤ ਕੌਰ ਦੇ।
ਇਹ ਸਾਡੀ ਅਚੀਵਮੈਂਟ ਆ ਜੀ। ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ, ਲੀਡਰਾਂ ਨੇ ਇੰਨਾ ਜ਼ੋਰ ਲਾਇਆ, ਸਾਰੇ ਇੰਡੀਆ ਨੂੰ ਪਤਾ ਲੱਗ ਗਿਆ ਵੀ ਪਟਿਆਲੇ ਦੀ ਚੋਣ ਆ ਜਿਹੜੀ ਇੱਕ ਪਾਸੇ ਹੋ ਗਈ, ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤ ਰਿਹਾ ਹੈਗਾ। ਸੋ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੂੰ ਬੁਲਾਉਣ ਵਾਸਤੇ ਜਿਹੜੇ ਕਹਿੰਦੇ ਤੇ ਵੀ ਇਸ ਹਲਕੇ 'ਚ ਮਹਾਰਾਜੇ ਚੋਣ ਲੜ ਰਹੇ ਆ, ਰਾਇਲ ਫੈਮਿਲੀ ਚੋਣ ਲੜ ਰਹੀ ਆ, ਮੈਨੂੰ ਕਹਿੰਦੇ ਤੇ ਤੇਰੀ ਔਕਾਤ ਕਿਆ ਆ ਉਹਨਾਂ ਦੇ ਸਾਹਮਣੇ। ਅੱਜ ਉਹਨਾਂ ਨੂੰ ਮਜਬੂਰ ਹੋ ਕੇ ਪ੍ਰਧਾਨ ਮੰਤਰੀ ਜੀ ਨੂੰ ਬੁਲਾਉਣਾ ਪਿਆ।
ਵਿਰੋਧ ਕਰ ਰਹੇ ਨੇ।
ਕਿਸਾਨ ਤਾਂ ਸੱਚਾ ਵਿਰੋਧ ਕਰ ਰਹੇ ਆ ਜੀ। ਤੁਸੀਂ ਦੇਖੋ ਨਾ ਵੀ ਕਿਸਾਨਾਂ ਦੇ ਹੱਕਾਂ ਤੇ ਜੇ ਡਾਕਾ ਮਾਰੂਗੇ ਤਾਂ ਕਿਸਾਨਾਂ ਨੇ ਵਿਰੋਧ ਕਰਨਾ ਹੀ ਆ।
ਬਹੁਤ ਵਧੀਆ ਰਿਸਪੌਂਸ ਮਿਲਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਲੋਕ ਆਪਣੇ ਆਪ ਯਕੀਨੀ ਬਣਾ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਯਾਦ ਕਰ ਰਹੇ ਨੇ।
ਕਾਂਗਰਸ ਨੂੰ ਛੱਡ ਕੇ ਇੱਥੇ ਵੱਡੀ ਗਿਣਤੀ
ਇੱਥੇ ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੇ, ਹੋਰਾਂ ਪਾਰਟੀਆਂ ਨੂੰ ਛੱਡ ਕੇ ਲੋਕ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਨੂੰ ਲੋਕ ਯਾਦ ਕਰਕੇ ਆਪ ਮੁਹਾਰੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ 'ਚ ਆ ਰਹੇ ਨੇ।
ਦੇਖੋ ਜੀ, ਚੋਣ ਮੁਹਿੰਮ ਬਹੁਤ ਹੀ ਵਧੀਆ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡੇ ਕੈਂਡੀਡੇਟ ਦਿੱਤੇ ਨੇ, ਐਨ.ਕੇ. ਸ਼ਰਮਾ ਜੀ, ਬਹੁਤ ਹੀ ਦਿਆਨਦਾਰ, ਨੇਕ ਦਿਲ ਅਤੇ ਪੜ੍ਹੇ ਲਿਖੇ ਸੂਝਵਾਨ, ਜੋ ਪਿੰਡ ਦੀ ਸਰਪੰਚੀ ਤੋਂ ਲੈ ਕੇ ਪਹਿਲਾਂ ਐਮਐਲਏ ਬਣੇ, ਫਿਰ ਮਿਨਿਸਟਰ ਰਹੇ। ਬਹੁਤ ਸਾਨੂੰ ਵਧੀਆ ਕੈਂਡੀਡੇਟ ਦਿੱਤੇ ਨੇ ਅਤੇ ਚੋਣ 'ਚ ਉਤਾਰੇ ਨੇ। ਮੈਨੂੰ ਨਹੀਂ ਲੱਗਦਾ ਉਹਨਾਂ ਦੇ ਮੁਕਾਬਲੇ ਦੇ ਵਿੱਚ ਕੋਈ ਹੋਰ ਪਾਰਟੀ ਦਾ ਕੈਂਡੀਡੇਟ ਹੈਗਾ।
ਸ਼੍ਰੀ ਐਨ.ਕੇ. ਸ਼ਰਮਾ, ਕੈਂਡੀਡੇਟ ਲੋਕ ਸਭਾ ਪਟਿਆਲਾ, ਅੱਜ ਸਾਡੇ ਨਗਰ ਪਿੰਡ ਥੂਈ ਵਿਖੇ ਪਹੁੰਚੇ ਸੀ, ਜਿਹਦੇ ਵਿੱਚ ਸਾਡੇ ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਅਤੇ ਸਾਡੇ ਇਲਾਕੇ ਦੇ ਆਲੇ ਦੁਆਲੇ ਦੇ ਲੋਕਾਂ ਵੱਲੋਂ ਵੀ ਸਹਿਯੋਗ ਦਿੱਤਾ। ਭਾਰੀ ਇਕੱਠ ਕਰਕੇ ਇਹ ਗੱਲ ਯਕੀਨੀ ਬਣਾਈ ਗਈ ਹੈ ਕਿ ਵਿਧਾਨ ਸਭਾ ਹਲਕਾ ਲੋਕ ਸਭਾ ਹਲਕਾ ਪਟਿਆਲਾ ਤੋਂ ਸ੍ਰੀ ਐਨ.ਕੇ. ਸ਼ਰਮਾ ਨੂੰ ਬਹੁਤ ਵੱਡੀ ਬਹੁਮਤ ਨਾਲ ਜਿਤਾਉਣਗੇ ਲੋਕ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਸ੍ਰੀ ਐਨ.ਕੇ. ਸ਼ਰਮਾ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਨਗਰ ਥੂਈ ਵਿਖੇ ਪਹੁੰਚੇ।
ਵੀ ਅਸੀਂ ਇਹਨਾਂ ਦਾ ਉਰੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਤੇ ਇਹ ਮਤਲਬ ਕਿ ਇਹ ਕਹਿੰਦੇ ਕਿ ਧੰਨ ਧੰਨ ਹੋਈ ਅੱਜ ਵੀ ਇੰਨਾ ਇਕੱਠ ਸੀ ਸਾਡੇ ਮੈਂ ਕਿ ਰੈਲੀ ਦੇ ਵਿੱਚ। ਹਾਂ, ਅਸੀਂ ਮਤਲਬ ਕਿ ਕਾਂਗਰਸ ਪਾਰਟੀ ਛੱਡ ਕੇ ਉਹ ਵੀ ਜੁਆਇਨ ਕਰਾਏ ਨੇ ਅਸੀਂ ਨੇ ਜੀ, ਤੇ ਹੋਰ ਸਾਰਾ ਮਤਲਬ ਕਿ ਚੜ੍ਹਦੀ ਕਲਾ ਦੇ ਵਿੱਚ ਆ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਮਤਲਬ ਕਿ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਪੂਰੀ ਲੀਡ ਦਵਾ ਕੇ ਇਹਨਾਂ ਨੂੰ ਜਿਤਾਵਾਂ। ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਉਰੇ ਜਿਹੜੇ ਪਹੁੰਚੇ ਨੇ ਭਾਈਚਾਰਾ ਸਾਰਾ, ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਪੰਜਾਬ ਤੋਂ ਐਮਪੀ ਦੀ ਇਲੈਕਸ਼ਨ ਲੜ ਰਹੇ ਐਨ.ਕੇ. ਸ਼ਰਮਾ ਜੀ, ਜਿਨ੍ਹਾਂ ਨਾਲ ਸਾਡੇ ਪਰਿਵਾਰਕ ਰਿਲੇਸ਼ਨ ਨੇ, ਫੈਮਿਲੀ ਰਿਲੇਸ਼ਨ ਨੇ, ਉਹ ਪਹੁੰਚੇ ਤੇ ਅੱਜ ਅਸੀਂ ਉਹਨਾਂ ਦੀ ਮੀਟਿੰਗ ਕਰਵਾਈ ਹੈ ਪਿੰਡ 'ਚ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਵੀ ਅਸੀਂ ਹੈਗੇ ਆ, ਸਾਰੇ ਉਹਨਾਂ ਨਾਲ ਵੱਧ ਚੜ੍ਹ ਕੇ ਸਹਿਯੋਗ ਕਰਾਂਗੇ, ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾਵਾਂਗੇ।